ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਜੀ। ਤੇ ਅੱਜ ਤੋਂ ਕੁਛ ਟਾਈਮ ਪਹਿਲਾਂ ਨਾ ਅਸੀਂ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ ਜੀ। ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਤੇ ਉਹ ਵਰਤ ਕੇ ਤੁਹਾਨੂੰ ਕੀ ਮਤਲਬ ਫਾਇਦਾ ਹੋਇਆ, ਉਹ ਮਾੜਾ ਜਿਹਾ ਦੱਸੋ ਜੀ।
ਮੈਨੂੰ ਇੱਕ ਤਾਂ 3.5 ਸਾਲ ਹੋ ਗਏ ਜੀ ਮੈਨੂੰ ਘਰੇ ਵਿਹਲੇ ਬੈਠੇ ਨੂੰ। ਮੈਂ ਡਰਾਈਵਰ ਸੀਗਾ ਅਤੇ ਮੇਰੀ ਰੀੜ੍ਹ ਦੀ ਹੱਡੀ ਨੂੰ, ਡਿਸਕ ਨੂੰ ਨੁਕਸ ਪੈ ਗਿਆ ਸੀਗਾ। ਨਾੜੀ ਦਬ ਜਾਂਦੀਆਂ ਸੀਗੀਆਂ, ਲੱਤਾਂ ਕੰਮ ਖੜ ਜਾਂਦੀਆਂ ਸੀ। ਜਦੋਂ ਮੈਂ ਖੜ੍ਹਾ ਹੁੰਦਾ ਸੀ ਜਾਂ ਤੁਰਦਾ ਸੀ, ਮੈਨੂੰ ਤੁਰਿਆ ਨਹੀਂ ਸੀ ਜਾਂਦਾ, ਖੜ੍ਹਿਆ ਨਹੀਂ ਸੀ ਜਾਂਦਾ ਬਾਹਲਾ ਚਿਰ, 2-3 ਮਿੰਟ ਮਸਾਂ ਖੜ੍ਹਿਆ ਜਾਂਦਾ ਸੀਗਾ। ਅਤੇ ਮੈਂ ਦਵਾਈਆਂ ਬਹੁਤ ਲਈਆਂ, ਬੇਥਾਹ ਦਵਾਈਆਂ ਲਈਆਂ। ਮੈਂ ਤਕਰੀਬਨ 1.5 1.75 ਲੱਖ ਰੁਪਈਆ ਖਰਾਬ ਕਰਤਾ ਢੂਹੀ 'ਤੇ, ਨਹੀਂ ਕਿਤੋਂ ਵੀ ਠੀਕ ਹੋਇਆ। ਨੂਰ ਹਸਪਤਾਲ ਵੀ ਦੇਤੇ ਹੋਣੇ ਆ ਮੈਂ, ਮੇਰਾ ਖਿਆਲ 40-50 ਹਜ਼ਾਰ ਰੁਪਈਆ ਤਾਂ। ਚਲੋ ਜੀ ਉਹ ਛੱਡੋ, ਹੁਣ ਤੁਹਾਨੂੰ ਮੈਂ ਦੱਸਦਾ, ਮੈਂ ਕੋਈ ਏਰੀਆ ਨਹੀਂ ਛੱਡਿਆ ਦਵਾਈ ਲੈਣ ਤੋਂ। ਅਤੇ ਹੁਣ ਜਿਹੜਾ ਬੋਡੀ ਸਰਵਿਸ ਪੈਕ ਵਰਤਿਆ ਕਿ ਮੈਂ ਹੁਣ 2-2 ਘੰਟੇ ਲਗਾਤਾਰ ਵੀ ਖੜ੍ਹ ਜਾਂਦਾ ਅਤੇ 70% ਮੈਂ ਠੀਕ ਹਾਂ। ਅਤੇ ਤਕਰੀਬਨ ਮੈਂ 4-4 5-5 ਗੇੜੇ ਇੱਧਰ ਠਾਠ ਕੰਨੀ ਵੀ ਲਾਇਆ ਆਉਂਦਾ, ਤੁਰ ਕੇ ਸਾਈਕਲ ਮੈਂ ਹੱਥ 'ਚ ਫੜ ਲੈਂਦਾ, ਤੁਰਿਆ ਜਾਂਦਾ ਰਹਿੰਦਾ। ਅਤੇ ਪਹਿਲਾਂ ਮੈਨੂੰ ਤਕਰੀਬਨ 3-4 ਮਹੀਨੇ ਪਹਿਲਾਂ ਪਤਾ ਲੱਗਿਆ ਸੀਗਾ ਇਸ ਚੀਜ਼ ਦਾ। ਮੈਂ ਤੁਹਾਨੂੰ ਉਹਨਾਂ ਚਿਰ ਤੁਸੀਂ ਮੈਨੂੰ ਕਾਲਾਂ ਵੀ ਕਰਦੇ ਰਹੇ, ਮੈਂ ਤੁਹਾਨੂੰ ਕੋਈ ਰਾਹ ਨਹੀਂ ਦਿੱਤਾ ਵੀ ਇਹ ਸੀਸੀਆਂ ਜਿਹੀਆਂ ਮੈਨੂੰ ਪਹਿਲਾਂ ਪਹਿਲਾਂ ਵਿਸ਼ਵਾਸ ਨਹੀਂ ਸੀਗਾ ਜੀ ਬਿਲਕੁਲ ਹੀ, ਅਤੇ ਹੁਣ ਮੈਨੂੰ ਪੂਰਾ ਵਿਸ਼ਵਾਸ ਆ।
ਪਹਿਲਾਂ ਜਾਣੀ ਕਿ ਤੁਹਾਨੂੰ ਵਿਸ਼ਵਾਸ ਨਹੀਂ ਸੀ, ਹੁਣ ਪੀ ਕੇ ਤੁਸੀਂ ਜਾਣੀ ਕਿ ਬਿਲਕੁਲ ਸਹੀ ਮਹਿਸੂਸ ਕਰ ਰਹੇ ਹੋ।
ਮੈਂ ਕਿਹਾ ਜੀ ਬਹੁਤ ਜ਼ਿਆਦਾ, ਮੈਂ 70% ਠੀਕ ਹੈ ਜੀ।
ਠੀਕ ਆ, ਹਾਲੇ ਤੁਹਾਡਾ ਚੱਲ ਵੀ ਰਿਹਾ ਬੋਡੀ ਸਰਵਿਸ ਪੈਕ?
ਹਾਂਜੀ, ਹੈਗਾ ਪਿਆ 10 ਕੁ ਦਿਨ ਦਾ ਬਾਕੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿੰਦਾ ਜੀ, ਸਭ ਨੂੰ ਪੀ ਲੈਣਾ ਚਾਹੀਦਾ।
ਠੀਕ ਹੈ ਜੀ, thank you ਜੀ।